ਸ਼ਰੇਆਮ ਹੀ ਵੇਚ ਰਹੇ ਆ। police ਤੋਂ ਹੀ ਫੜ ਲੈਂਦੀ ਆ, ਫੇਰ ਛੱਡ ਦਿੰਦੀ ਆ। ਪੈਸੇ ਪੂਸੇ ਦੇ ਕੇ ਵੀ ਛੁੱਟ ਜਾਂਦੇ ਆ, ਜ਼ਮਾਨਤਾਂ ਤੇ ਆਣ ਕੇ ਵੀ ਇਹ ਛੁੱਟ ਜਾਂਦੇ ਆ।
ਦੇ ਜਿਹੜੇ ਨਸ਼ਾ ਸਮਗਲਿੰਗ ਦਾ ਕੰਮ ਲੋਕ ਕਰਦੇ ਆ, ਸਾਡੇ ਬਿਲਕੁਲ ਨਿਸ਼ਾਨੇ ਤੇ ਆ ਅਸੀਂ।
ਹਾਂਜੀ, ਕਿੱਥੇ ਦੇ ਤੁਸੀਂ ਰਹਿਣ ਵਾਲੇ ਹੋ? ਅਤੇ ਅੱਛਾ ਜੀ, ਨਵੇਂ ਅੱਜ ਜਿਹੜੀ ਇੱਕ ਵੀਡੀਓ ਵਾਇਰਲ ਹੋ ਰਹੀ ਆ ਤੁਹਾਡੇ, ਜਿਹੜੀ ਕਿ ਸਾਨੂੰ ਜਾਣਕਾਰੀ ਮਿਲੀ ਸੂਤਰਾਂ ਤੋਂ ਕਿ ਇਹ ਨਵੇਂ ਪਿੰਡ ਭੱਠੇ ਦੀ ਜਿਹੜੀ ਹੈਗੀ ਆ ਜੀ, ਨਸ਼ਾ ਤਸਕਰ ਜਿਹੜਾ ਵਾ ਇਹ ਚਿੱਟਾ ਤੋਲ ਰਿਹਾ ਵਾ, ਵੇਚ ਰਿਹਾ ਵਾ।
ਨਵੇਂ ਪਿੰਡ ਭੱਠੇ ਦੇ।
ਇਹ ਤੁਸੀਂ ਜੇ ਨਵੇਂ ਪਿੰਡ ਭੱਠੇ ਰਹਿਣ ਵਾਲੇ ਹੋ, ਇਹ ਕੌਣ ਆ ਬੰਦਾ, ਕੀ ਨਾਮ ਆ, ਇਹ ਕਿੱਥੇ ਆ ਰਹਿਣ ਵਾਲਾ ਕੀ?
ਇਹ ਨਵੇਂ ਪਿੰਡ ਭੱਠੇ ਦਾ ਰਹਿਣ ਵਾਲਾ ਵਾ, ਨਿੱਕਾ ਇਹਦਾ ਨਾਮ ਆ, ਇਹਦਾ ਭਰਾ ਫੌਜੀ ਆ ਨਾਲ ਹੈਂ। ਇਹ ਦੋਵੇਂ ਭਰਾ ਹੀ ਉੱਤੇ ਚਿੱਟਾ ਵੇਚਦੇ ਨਵੇਂ ਪਿੰਡ ਭੱਠੇ 'ਚ।
ਅੱਛਾ, ਕਿੰਨੇ ਟਾਈਮ ਤੋਂ ਵੇਚ ਰਹੇ ਆ?
ਹੈਂ, ਇਹ ਘੱਟੋ ਘੱਟ ਨਹੀਂ ਇਹਨਾਂ ਨੂੰ ਬਹੁਤ ਸਮਾਂ ਹੋ ਚੁੱਕਾ ਵਾ। ਮੈਂ ਉਦੋਂ ਛੋਟਾ ਜਿਹਾ ਹੁੰਦਾ ਸੀ, ਮੇਰਾ ਬ੍ਰਦਰ ਵੀ ਮਰ ਗਿਆ ਇਸ ਨਸ਼ੇ ਦੇ ਨਾਲ, ਨਸ਼ਾ ਕਰ ਰਿਹਾ ਸੀ, ਇਹਨਾਂ ਤੋਂ ਹੀ ਲੈਂਦਾ ਸੀ ਕਿਤੇ।
ਅੱਛਾ। ਅੱਛਾ।
ਹੈਂ, ਤੇ ਇਹ ਇੱਥੇ ਪੀਰ ਦੀ ਜਗ੍ਹਾ ਲਾਗੇ ਵੀ ਵੇਚ ਰਹੇ ਆ, ਸ਼ਰੇਆਮ ਹੀ ਵੇਚ ਰਹੇ ਆ।
ਅਤੇ police ਨਹੀਂ ਇਹਨਾਂ ਨੂੰ ਫੜਦੀ?
police ਤੋਂ ਹੀ ਫੜ ਲੈਂਦੀ ਆ, ਫੇਰ ਛੱਡ ਦਿੰਦੀ ਆ। ਪੈਸੇ ਪੂਸੇ ਦੇ ਕੇ ਵੀ ਛੁੱਟ ਜਾਂਦੇ ਆ, ਜ਼ਮਾਨਤਾਂ ਤੇ ਆਣ ਕੇ ਵੀ ਇਹ ਛੁੱਟ ਜਾਂਦੇ ਆ ਜੀ। ਜਦੋਂ ਜ਼ਮਾਨਤਾਂ ਤੇ ਆ ਜਾਂਦੇ, ਫੇਰ ਕੰਮ ਸ਼ੁਰੂ ਕਰ ਲੈਂਦੇ ਆ ਜੀ। ਇਹਨਾਂ ਦਾ ਘਰ ਬੂਹਾ ਵੇਖੋ ਚਿੱਟੇ ਤੋਂ ਕਿੱਦਾਂ ਦਾ ਵਾ।
ਅੱਛਾ ਜੀ, ਅਤੇ ਮੈਂ ਇਹ ਪੁੱਛਣਾ ਚਾਹੁੰਦਾ ਤੁਹਾਨੂੰ ਜੀ, ਇਹ ਨਵੇਂ ਪਿੰਡ ਭੱਠੇ ਦਾ ਇਹਦਾ ਨਾਮ ਕੀ ਹੈ ਪੂਰੀ ਤਰ੍ਹਾਂ? ਮੈਨੂੰ ਮੇਰਾ ਨਾਮ, ਪਿਓ ਦਾ ਨਾਮ ਅਤੇ ਪੂਰੀ ਡਿਟੇਲ ਤੁਸੀਂ ਦੱਸ ਸਕਦੇ ਆ?
ਨਿੱਕਾ ਇਹਦਾ ਨਾਮ ਆ ਜੀ। ਹਾਂਜੀ, ਭਰਾ ਦਾ ਨਾਮ ਫੌਜੀ ਆ, ਫੌਜੀ ਮਸ਼ਹੂਰ ਆ।
ਅੱਛਾ।
ਠੀਕ ਹੈ ਜੀ। ਤੇ ਪਿਓ ਦਾ ਨਾਂ ਇਹਨਾਂ ਦੇ ਦਾ ਗੁਰਬਚਨ ਸਿੰਘ ਆ।
ਅੱਛਾ, ਇਹ ਨਵੇਂ ਪਿੰਡ ਭੱਠੇ ਦੇ ਆ।
ਹਾਂਜੀ।
ਇਹ ਦੋ ਭਰਾ, ਇਹ ਦੋ ਭਰਾ ਨਸ਼ਾ ਵੇਚਦੇ ਆ?
ਹਾਂਜੀ। ਹਾਂਜੀ, ਦੋਵੇਂ ਭਰਾ ਨਸ਼ਾ ਵੇਚਦੇ ਆ।
ਅਤੇ ਤੁਸੀਂ ਉਹਨੂੰ ਦੇਖੋ, ਜਿਸ ਤਰ੍ਹਾਂ ਨਸ਼ੇ ਨਾਲ ਤੁਹਾਡਾ ਇੱਕ ਭਰਾ ਵੀ ਮਰ ਗਿਆ ਵਾ, ਅਤੇ police ਦੇ ਉੱਚ ਅਧਿਕਾਰੀਆਂ ਤੋਂ ਤੁਸੀਂ ਕੀ ਮੰਗ ਕਰਦੇ ਆ ਜੀ ਇਹਦੇ ਖਿਲਾਫ, ਜਿਸ ਤਰ੍ਹਾਂ ਵੀਡੀਓ ਵਾਇਰਲ?
ਹਾਂਜੀ। ਸਾਨੂੰ ਮੰਗ ਇਹੋ ਹੀ ਆ ਜੀ ਸਾਡੀ ਵੀ ਇਹ ਨਸ਼ਾ ਇਹਨਾਂ ਦਾ ਬੰਦ ਕਰਵਾਇਆ ਜਾਵੇ, ਇਹ ਨਸ਼ਾ ਨਾ ਵੇਚਿਆ ਜਾਵੇ, ਗਾਂਹ ਕਿਸੇ ਧੀ ਕਿਸੇ ਦਾ ਘਰ ਨਾ ਖਰਾਬ ਹੋਵੇ।
ਅੱਛਾ,
ਕੋਈ ਭਰਾ, ਕੋਈ ਭੈਣ, ਜੋ ਵੀ ਆ, ਜਿਹੜਾ ਵੀ ਆ, ਕਿਸੇ ਦਾ ਘਰ ਨਾ ਖਰਾਬ ਕੀਤਾ ਜਾਵੇ। ਇਹ 'ਤੇ ਕਾਰਵਾਈ ਹੋਈ ਜਾਵੇ, ਇਹ ਨਸ਼ਾ ਬੰਦ ਕਰਾਇਆ ਜਾਵੇ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਵੀ ਨਸ਼ਾ ਇਹ ਕਾਫੀ ਸਮੇਂ ਤੋਂ ਵੇਚ ਰਹੇ ਆ,
ਹਾਂਜੀ ਸਰ।
ਪਰ police ਇਹਨਾਂ ਨੂੰ ਹੱਥ ਨਹੀਂ ਪਾ ਰਹੀ। ਜੇ ਫੜਦੀ ਆ ਤੇ
ਇਹ ਜ਼ਮਾਨਤ ਦੇ ਬਾਹਰ ਆਣ ਕੇ ਫੇਰ ਕੰਮ ਸ਼ੁਰੂ ਕਰ ਲੈਂਦੇ ਆ ਜੀ।
ਜਾਂ ਪੈਸੇ ਪੂਸੇ ਲੈ ਕੇ ਵੀ ਇਹ ਕੋਈ ਮਤਲਬ ਸੈਟਿੰਗ ਹੁੰਦੀ ਇਹਨਾਂ ਦੀ police ਵਾਲਿਆਂ ਨਾਲ ਕੋਈ?
ਨਹੀਂ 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 ਨਹੀਂ, ਇਹ ਨਹੀਂ, ਇਹਦੇ ਬਾਰੇ ਨਹੀਂ ਆਪਾਂ ਨੂੰ ਪਤਾ ਜੀ, ਇਸ ਬਾਰੇ ਆਪਾਂ ਨੂੰ ਕੋਈ ਜਾਣਕਾਰੀ ਨਹੀਂ ਆ।
ਇਹ ਵੀਡੀਓ ਜੀ ਤਾਜ਼ੀ ਤਾਜ਼ੀ ਵਾਇਰਲ ਹੋ ਰਹੀ ਹੈ, ਇਹ ਤਾਜ਼ਾ ਤਾਜ਼ਾ ਹੁਣ ਵੇਚ ਰਹੇ ਆ, ਉਹਦੀ ਵੀਡੀਓ ਬਣੀ।
ਹਾਂਜੀ, ਇਹ ਸਿਆਲ ਦੀ ਆ ਵੀਡੀਓ ਜੀ। ਆ ਵੇਖੋ, ਇਹਨਾਂ ਜੈਕਟ ਜੁਕਟ ਪਾਈ ਹੋਈ ਆ।
ਅੱਛਾ।
ਇਹ ਤਾਜ਼ੀ ਆ ਹਾਲੇ, ਸਿਆਲ ਦਾ ਹੀ ਆ।
ਇੱਕ ਦੋ ਮਹੀਨੇ ਹੋਏ ਵੀਡੀਓ ਨੂੰ।
ਅੱਛਾ ਕੀ।
ਹਾਂਜੀ।
ਹੁਣ ਤੁਸੀਂ ਇੱਕ ਵਾਰ ਫੇਰ ਮੈਂ ਮੰਗ ਕਰਵਾਉਣਾ ਚਾਹੁੰਦਾ, ਪੁਲ ਕੀ ਕਾਰਵਾਈ ਦੀ ਮੰਗ ਕਰਦੇ ਆ ਜੀ?
ਅਸੀਂ ਮੰਗ ਇਹੋ ਹੀ ਕਰਦੇ ਆ ਵੀ ਇਹ ਜਿਹੜਾ ਨਸ਼ਾ ਵਾ ਨਾ ਇੱਥੇ ਨਵੇਂ ਪਿੰਡ ਭੱਠੇ 'ਚ, ਇਹ ਬੰਦ ਕੀਤਾ ਜਾਵੇ, ਇਹ ਦੋ ਭਰਾਵਾਂ ਤੇ ਕਾਰਵਾਈ ਕੀਤੀ ਜਾਵੇ। ਠੀਕ ਹੈ ਜੀ, ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਵੀ ਗਾਂਹ ਜਿਹੜਾ ਕਿਸੇ ਦਾ ਘਰ ਨਾ ਖਰਾਬ ਹੋਇਆ ਹੋਵੇ।
ਹਾਂਜੀ ਸਰ, ਇੱਕ ਜਿਹੜੀ ਨਵੇਂ ਪਿੰਡ ਭੱਠੇ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਆ, ਨੱਚੇ ਨਾਮ ਦਾ ਜਿਹੜਾ ਨਾਮ ਉਹਦਾ ਪੁਸ਼ਟੀ ਹੋ ਚੁੱਕੀ ਉਹਦੇ ਪਿੰਡ ਦੇ ਇਸੇ ਬੰਦੇ ਨੇ ਕੀਤੀ ਆ ਅਤੇ ਉਹ ਚਿੱਟਾ ਤੋਲ ਰਿਹਾ ਵਾ, ਚਿੱਟੇ ਦਾ ਮਤਲਬ ਵੇਟ ਮਸ਼ੀਨ ਨਾਲ ਨਾਲ ਤੋਲ ਰਿਹਾ ਵਾ। ਉਹ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਉਹ- ਉਹਨੂੰ ਲੈ ਕੇ?
ਦੇਖੋ ਜੀ, ਨਵਾਂ ਪਿੰਡ ਭੱਠੇ ਦੇ ਜਿਹੜੇ ਨਸ਼ਾ ਸਮਗਲਿੰਗ ਦਾ ਕੰਮ ਲੋਕ ਕਰਦੇ ਆ, ਸਾਡੇ ਬਿਲਕੁਲ ਨਿਸ਼ਾਨੇ ਤੇ ਆ। ਅਸੀਂ ਕੱਲ੍ਹ ਹੀ ਉੱਥੋਂ ਇੱਕ ਹਸਬੈਂਡ ਵਾਈਫ ਫੜ ਕੇ ਉਹਨਾਂ ਪਾਸੋਂ ਅੱਠ ਗ੍ਰਾਮ ਹੈਰੋਇਨ ਰਿਕਵਰ ਕਰਕੇ ਮੁਕੱਦਮਾ ਦਰਜ ਕਰਕੇ ਉਹਨਾਂ ਨੂੰ ਜੇਲ੍ਹ ਬੰਦ ਕਰਵਾਇਆ ਵਾ ਜੱਜ ਸਾਹਿਬ ਦੇ ਪੇਸ਼ ਕਰਕੇ। ਅਤੇ ਜਿਹੜੀ ਤੁਸੀਂ ਵੀਡੀਓ ਬਾਰੇ ਸਾਡੇ ਨਾਲ ਗੱਲ ਕਰ ਰਹੇ ਹੋ ਨਿੱਕੇ ਬਾਰੇ, ਸਾਡੇ ਚਲੋ ਤੁਸੀਂ ਧਿਆਨ 'ਚ ਲਿਆ, ਤੁਹਾਡੇ ਤੋਂ ਪਹਿਲਾਂ ਧਿਆਨ 'ਚ ਲਿਆ। ਅਸੀਂ ਬਿਲਕੁਲ ਸਖਤੀ ਨਾਲ ਇਸ ਉਸਨੂੰ ਅਸੀਂ ਕਿਸੇ ਟਰੈਪ ਕਰਕੇ ਉਹਨੂੰ ਅਰੈਸਟ ਕਰਕੇ ਜਿਹੜੀ ਉਹਦੇ ਖਿਲਾਫ ਲੀਗਲੀ ਕਾਰਵਾਈ ਬਣਦੀ ਹੋਈ ਜ਼ਰੂਰ ਕਰਾਂਗੇ ਜੀ। ਨਸ਼ੇ ਨਾਲ ਤਾਂ ਕਿਸੇ ਗੱਲ 'ਤੇ ਵੀ ਇੱਕ ਪਰਸੈਂਟ ਵੀ, ਜੋ ਸਾਡੇ ਅਫਸਰਾਂ ਦਾ ਹੁਕਮ ਆ, ਜੋ ਸੀਨੀਅਰ ਅਫਸਰ ਦਾ ਹੁਕਮ ਹੈ ਵੀ ਕਿਸੇ ਵੀ ਤਰ੍ਹਾਂ ਦਾ ਇੱਕ ਪਰਸੈਂਟ ਵੀ ਰਿਆਇਤ ਦਾ ਜ਼ੀਰੋ ਪਰਸੈਂਟ ਵੀ ਨਹੀਂ। ਬਿਲਕੁਲ ਜੀ, ਅਸੀਂ ਉਹਦੀ ਜਾਂਚ ਕਰਕੇ ਉਹਦਾ ਜੋ ਵੀ ਲੀਗਲੀ ਕਾਰਵਾਈ ਬਣਦੀ ਹੈ ਜਲਦ ਤੋਂ ਜਲਦ ਕਰ ਰਹੇ ਹਾਂ ਜੀ।